ਢਿੱਲੋਂ ਸਾਹਿਬ, ਪ੍ਰੈਸ ਕਾਨਫਰੰਸ ਕਰ ਰਹੇ ਹੋ ਅੱਜ, ਕੀ ਹੈਗਾ ਜੀ ਮਾਮਲਾ ਸਾਰਾ?
ਅ, ਦੇਖੋ, ਇੱਕ ਬਹੁਤ ਹੀ ਪਿਛਲੇ ਸਮੇਂ 'ਚ ਗੁਰਦੁਆਰਾ ਗਨੀ ਖਾਂ ਨਬੀ ਖਾਂ ਦਾ ਮਸਲਾ ਮਾਛੀਵਾੜਾ ਸਾਹਿਬ ਦਾ ਕਈ ਦਿਨਾਂ ਤੋਂ ਵਿਵਾਦਾਂ ਦੇ ਘੇਰੇ ਸੀਗਾ, ਜਿੱਥੇ ਇੱਕ ਲੋਕਲ ਕਮੇਟੀ ਬਣੀ ਆ ਅਤੇ ਜਿਹਦੇ ਵਿੱਚ ਕਿ ਉਸ ਜਿਹੜਾ ਬੈਂਕ ਦਾ ਖਾਤਾ ਸੀ ਉਹਦੇ ਵਿੱਚ ਕਈ ਕਰੋੜਾਂ ਰੁਪਏ ਸੀਗੇ। ਅਤੇ ਉਸ ਜੋ ਅਸੀਂ ਸੰਗਤ ਦੇ ਨਾਲ ਗੱਲ ਕੀਤੀ, ਸੰਗਤ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਉੱਥੇ ਪੈਸਿਆਂ ਦਾ ਗਬਨ ਹੋਇਆ। ਅਤੇ ਕੁਛ ਦਿਨ ਸਮਾਂ ਪਹਿਲਾਂ ਸਾਨੂੰ ਚਾਰ ਪੰਜ ਦਿਨ ਪਹਿਲਾਂ ਲੋਕਾਂ ਨੇ ਇੱਕ ਬੈਂਕ ਸਟੇਟਮੈਂਟ ਅਸੀਂ ਆਪਣੇ ਐਫਰਟ ਨਾਲ ਲੋਕਾਂ ਦੇ ਸਹਿਯੋਗ ਨਾਲ ਕਢਾਈ। ਉਹਦੇ ਵਿੱਚ ਜਦੋਂ ਐਂਟਰੀਆਂ ਦੇਖੀਆਂ ਗਈਆਂ ਅਤੇ ਉਸ ਦੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਜੇ ਮੈਂ ਖਾਸ ਕਰ ਕਹਾਂ ਇੱਕ ਜਗਦੀਸ਼ ਸਿੰਘ ਜੀ ਰਠੌਰ ਨੇ, ਸਾਬਕਾ ਐਮ ਸੀ ਨੇ, ਉਹਨਾਂ ਦੇ ਖਾਤੇ ਦੇ ਵਿੱਚ ਪੰਜਾਹ ਲੱਖ ਤੋਂ ਉੱਤੇ ਦੀ ਐਂਟਰੀ ਉਹਨਾਂ ਦੇ ਖਾਤੇ ਚਲੇ ਜਾਂਦੀ ਹੈ। ਸਤਾਰਾਂ ਲੱਖ ਦੇ ਕਰੀਬ ਜੋ ਦਲਜੀਤ ਸਿੰਘ ਜੀ ਗਿੱਲ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਖਾਤੇ ਸਤਾਰਾਂ ਲੱਖ ਰੁਪਇਆ ਟਰਾਂਸਫਰ ਹੁੰਦਾ ਅਤੇ ਅਠਾਰਾਂ ਲੱਖ ਰੁਪਇਆ ਕੋਈ ਸਿਮਰ ਢਿੱਲੋਂ ਜਿਹੜੇ ਦਲਜੀਤ ਗਿੱਲ ਦੇ ਰਿਸ਼ਤੇਦਾਰ ਨੇ ਉਹਨਾਂ ਦੇ ਖਾਤੇ ਟਰਾਂਸਫਰ ਕੀਤਾ ਜਾਂਦਾ। ਸੋ ਤਕਰੀਬਨ ਇੱਕ ਕਰੋੜ ਰੁਪਇਆ ਪਰਸਨਲ ਖਾਤਿਆਂ ਟਰਾਂਸਫਰ ਹੁੰਦਾ। ਇਸ ਤੋਂ ਇਲਾਵਾ ਕਈ ਰਕਮ ਜਿਹੜੀ ਆ ਕਿ ਕੈਸ਼ ਦੇ ਤੌਰ 'ਤੇ ਕੱਢੀ ਜਾਂਦੀ। ਸੋ ਮੈਂ ਇਹ ਇਹਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਜ਼ਰੂਰ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਾਂ ਦਿੱਤਾ ਗਿਆ। ਮੈਂ ਅਤੇ ਬਾਜਵਾ ਜੀ ਮੇਰੇ ਨਾਲ ਮੈਂਬਰ ਸਾਹਿਬ ਐਸ ਜੀ ਪੀ ਸੀ ਸਾਡੇ ਨਾਲ ਗਏ, ਅਸੀਂ ਉਹਨਾਂ ਨੂੰ ਸਮਾਂ ਦਿੱਤਾ ਵੀ ਭਾਈ ਲੋਕਾਂ ਦੇ ਵਿੱਚ ਇੱਕ ਸ਼ੰਕਾ ਆ ਵੀ ਗੁਰਦੁਆਰਾ ਸਾਹਿਬ ਦੇ ਪੈਸੇ ਦਾ ਖੁਰਦ-ਬੁਰਦ ਕੀਤਾ ਗਿਆ, ਉਹਨਾਂ ਦੀ ਉਹਨਾਂ ਦਾ ਹਿਸਾਬ ਬਣਦਾ ਕਿਉਂਕਿ ਇਹ ਸੰਗਤ ਦਾ ਪੈਸਾ। ਜਿਸ ਦੇ ਕਹਿਣ 'ਤੇ ਉਹਨਾਂ ਦਾ ਇਹ ਜਵਾਬ ਸੀ ਵੀ ਸੰਗਤ ਦਾ ਪੈਸਾ ਨਹੀਂ, ਅਸੀਂ ਕਮੇਟੀ ਅਸੀਂ ਦੇਖਾਂਗੇ ਕਿਵੇਂ ਚਲਾਉਣਾ। ਅਤੇ ਪਿਛਲੇ ਤਕਰੀਬਨ ਚਾਰ ਪੰਜ ਦਿਨ ਦਾ ਸਮਾਂ ਦੇਣ ਤੋਂ ਬਾਵਜੂਦ ਉਹ ਇਸ ਚੀਜ਼ ਨੂੰ ਸੰਗਤ ਮੂਹਰੇ ਲਿਆਉਣ 'ਚ ਅਸ ਅਸਮਰੱਥ ਰਹੇ ਨੇ ਵੀ ਪੈਸਾ ਕਿੱਥੇ ਅਤੇ ਕਿਵੇਂ ਵਰਤਿਆ ਗਿਆ। ਜਦੋਂ ਉਹਨਾਂ ਦਾ ਇਹ ਦੇ ਅਸੀਂ ਨਾ ਪੱਖੀ ਰਵੱਈਆ ਸੁਣਿਆ ਅਤੇ ਦੇਖਿਆ ਵੀ ਉਹਨਾਂ ਦੇ ਮਨਸ਼ਾ ਕੀ ਆ, ਸੋ ਇਸ ਕਰਕੇ ਪਾਰਟੀ ਨੂੰ ਫੈਸਲਾ ਲੈਣਾ ਪਿਆ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨਾਲ ਹਰ ਤਰ੍ਹਾਂ ਦਾ ਨਾਤਾ ਤੋੜਦੀ ਆ ਅਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਆ। ਅਤੇ ਸੰਗਤ ਦੇ ਅਤੇ ਲੋਕ ਹਿੱਤਾਂ ਨੂੰ ਦੇਖਦੇ ਹੋਏ ਸਾਨੂੰ ਫੈਸਲਾ ਕਰਨਾ ਆ ਅਸੀਂ। ਅਤੇ ਨਾਲ ਇਹ ਵੀ ਮੈਂ ਆਸ਼ਵਾਸਨ ਦਿਵਾਉਣਾ ਸੰਗਤ ਨੂੰ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਲਵਾਂਗੇ, ਕਿਉਂਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਬੰਦਾ ਸ਼ਰਧਾ ਨਾਲ ਮੱਥਾ ਟੇਕਦਾ, ਕੋਈ ਦਸਵੰਧ ਕੱਢਦਾ, ਕੋਈ ਕਿਸੇ ਤਰੀਕੇ ਕੱਢਦਾ, ਉਹ ਪੈਸਾ ਸਾਰੀ ਸੰਗਤ ਦਾ ਪੈਸਾ ਆ ਅਤੇ ਉਹ ਕਿੱਥੇ ਵਰਤਿਆ ਜਾ ਰਿਹਾ, ਕਿਵੇਂ ਵਰਤਿਆ ਜਾ ਰਿਹਾ, ਇਹ ਪਾਰਦਰਸ਼ਤਾ ਦੇ ਨਾਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਸੀ। ਪਰ ਬੜਾ ਅਫਸੋਸ ਹੁੰਦਾ ਜਦੋਂ ਕੁਝ ਲੋਕ ਉਸ ਪੈਸੇ ਨੂੰ ਨਿੱਜੀ ਸਮਝ ਕੇ ਆਪਣੇ ਨਿੱਜੀ ਖਾਤਿਆਂ ਦੇ ਵਿੱਚ ਟਰਾਂਸਫਰ ਕਰਦੇ ਨੇ। ਦੇਖੋ, ਪਹਿਲਾਂ ਤਾਂ ਇਸ ਗੱਲ ਦੀ ਸ਼ੰਕਾ ਇੱਥੇ ਦੂਰ ਹੋ ਜਾਂਦੀ ਆ ਵੀ ਜੇ ਆਪਾਂ ਨੇ ਕਿਸੇ ਨੂੰ ਕੈਸ਼ ਪੇਮੈਂਟ ਦੇਣੀ ਸੀ ਜਾਂ ਕੁਝ ਹੋਰ ਪੇਮੈਂਟਸ ਕਰਨੀਆਂ ਸੀ ਤਾਂ ਨਿੱਜੀ ਖਾਤਿਆਂ ਦੇ ਵਿੱਚ ਪੈਸੇ ਪਹਿਲਾਂ ਟਰਾਂਸਫਰ ਕਿਉਂ ਕੀਤੇ ਗਏ? ਦੂਸਰੀ ਗੱਲ, ਉਸ ਖਾਤੇ ਦੇ ਵਿੱਚੋਂ ਸਿੱਧੇ ਚੈੱਕ ਕੱਟ ਕੇ ਸਿੱਧੀਆਂ ਪੇਮੈਂਟਾਂ ਕਿਉਂ ਨਹੀਂ ਕੀਤੀਆਂ ਗਈਆਂ? ਸੋ ਸਵਾਲਾਂ ਦਾ ਘੇਰਾ ਬਹੁਤ ਵੱਡਾ ਆ। ਤਕਰੀਬਨ ਦੋ ਤੋਂ ਢਾਈ ਕਰੋੜ ਰੁਪਈਆ ਜੋ ਸੀ ਇਹ ਜੋ ਆਪਣੇ ਖਾਤੇ ਦੇ ਵਿੱਚ ਸੀਗਾ, ਜਿਹਦੇ ਵਿੱਚੋਂ ਇੱਕ ਕਰੋੜ ਦੀਆਂ ਐਂਟਰੀਆਂ ਤਾਂ ਸਿੱਧੀਆਂ ਨੇ ਜਿਹੜੀਆਂ ਕਿ ਵੱਖ-ਵੱਖ ਆ ਤਿੰਨ ਜਣਿਆਂ ਦੇ ਖਾਤੇ ਦੇ ਵਿੱਚ ਟਰਾਂਸਫਰ ਕੀਤੀਆਂ ਗਈਆਂ।
ਇਹਨਾਂ ਦੇ ਅ, ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਵਿੱਚ ਕੀ ਅਹੁਦੇ ਨੇ ਜਿਹੜੇ ਦੋਨੇ ਨੇ?
ਇਹ ਦੋਨੇ ਜਾਣੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ, ਇੱਕ ਤਾਂ ਦਲਜੀਤ ਸਿੰਘ ਗਿੱਲ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨੁਮਾਇੰਦਗੀ ਕਰਦੇ ਸੀ, ਅਤੇ ਉਸ ਤੋਂ ਬਾਅਦ ਜਿਹੜਾ ਜਗਦੀਸ਼ ਸਿੰਘ ਰਠੌਰ ਆ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮ ਸੀ ਰਹੇ ਨੇ ਅਤੇ ਹੁਣ ਵੀ ਇਹ ਪਾਰਟੀ ਦੀ ਐਕਟੀਵਿਟੀਆਂ ਵਿੱਚ ਸਾਡੇ ਨਾਲ ਚੱਲਦੇ ਸੀ। ਬਟ ਜਦੋਂ ਦਾ ਮਸਲਾ ਸਾਹਮਣੇ ਆਇਆ, ਅਸੀਂ ਬਹੁਤ ਇਹਨਾਂ ਨਾਲ ਕੋਸ਼ਿਸ਼ ਕੀਤੀ, ਰਾਬਤਾ ਕਾਇਮ ਕੀਤਾ ਤੇ ਮੈਂ ਸਾਫ਼ ਕਰਨਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਪੰਥ ਨਾਲ, ਪੰਜਾਬ ਨਾਲ, ਗੁਰੂ ਘਰਾਂ ਨਾਲ ਜੁੜੀ ਹੋਈ, ਹਰੇਕ ਦਾ ਖਿਆਲ ਰੱਖ ਕੇ ਬਰਾਬਰ ਦਾ ਬਰਾਬਰਤਾ ਨਾਲ ਤੁਰਦੀ ਆ ਤੇ ਜਿਹੜਾ ਬੰਦਾ ਨਿੱਜੀ ਹਿੱਤਾਂ ਲਈ, ਨਿੱਜੀ ਸਵਾਰਥ ਲਈ ਗੁਰੂ ਘਰਾਂ ਦੇ ਪੈਸੇ ਦਾ ਗਬਨ ਕਰਦਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਦਾ ਕੋਈ ਲੈਣ ਦੇਣ ਨਹੀਂ ਆ। ਤੇ ਅਸੀਂ ਇਹਨਾਂ ਦੀ ਆਪਣੇ 'ਚ ਜੋ ਮਰਜ਼ੀ ਸਮਝ ਇੰਪੋਰਟੈਂਸ ਸੀ, ਪਰ ਗੁਰੂ ਦੇ ਮੂਹਰੇ ਆਪਾਂ ਗੁਰੂ ਨੂੰ ਜਾਣਦੇ ਨਹੀਂ, ਉਹਨੂੰ ਸੱਚੇ ਜਾਣ ਕੇ ਦੱਸਦੇ ਹਾਂ ਵੀ ਅਸੀਂ ਅੱਜ ਤੋਂ ਬਾਅਦ ਇਹ ਦੋ ਜਾਣਿਆਂ ਦੇ ਨਾਲ ਬਿਲਕੁਲ ਨਾਤਾ ਤੋੜਦੇ ਹਾਂ। ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਇਹਨਾਂ ਤੋਂ ਵੱਖ ਕਰਦੀ ਆ ਤੇ ਗੁਰੂ ਘਰ ਦੇ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਦੇਣ ਲਈ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ੍ਹੇ ਹਾਂ ਤੇ ਸੋ ਹਿਸਾਬ ਦਵਾਵਾਂਗੇ।